Canada ਗਿਆ ਸੀ ਪਿੱਛੇ, ਮੈਂ ਉੱਥੇ ਦੇਖਿਆ ਵੀ ਇਹਦਾ ਫੂਡ ਦਾ ਕੰਮ ਕਾਫੀ ਉਹ ਹੈ ਬੈਨ 'ਚ, ਅਤੇ ਉਹ ਸੋਚ ਕੇ ਫਿਰ ਮੈਂ ਇੱਥੇ ਇਹ ਮੇਰਾ ਮਨ ਕਰਿਆ ਵੀ ਕਿਉਂ ਨਾ ਆਪਾਂ ਆਪਣੇ ਪੰਜਾਬ 'ਚ ਲਾਈਏ।
ਹਾਂਜੀ ਹਾਂਜੀ।
ਹਰੇਕ ਚੀਜ਼ ਦੇਸੀ ਘਿਓ ਨਾਲ ਉਹ ਕਰਦੇ ਹਾਂ। ਸਾਗ ਹੋ ਗਿਆ, ਮੱਕੀ ਦੀ ਰੋਟੀ ਹੋ ਗਈ, ਰਾਜਮਾਂਹ ਹੋ ਗਏ, ਚੌਲ ਹੋ ਗਏ ਅਤੇ ਵਧੀਆ ਕੜ੍ਹੀ ਚੌਲ ਹੋ ਗਏ।
ਥਕਾਵਟ ਨਹੀਂ ਹੋ ਜਾਂਦੀ ਇਸ ਉਮਰ 'ਚ ਕੰਮ ਕਰਦੇ?
ਨਹੀਂ, ਥਕਾਵਟ ਮੈਨੂੰ ਤਾਂ ਕੋਈ ਨਹੀਂ ਹੁੰਦੀ, ਸਾਨੂੰ ਤਾਂ ਸਮ ਕੇ ਹੌਸਲਾ ਹੁੰਦਾ ਜਿੰਨਾ ਕੰਮ ਵੱਧ ਤੋਂ ਵੱਧ ਹੋਵੇ।
ਅ, ਕਈ ਅਸੀਂ ਦੇਖਦੇ ਹਾਂ ਨਾ ਕਿ ਥੱਕ ਜਾਂਦੇ ਆ ਤੇ ਕੰਮ ਹੀ ਨਹੀਂ ਕਰਦੇ ਹੈਗੇ ਇਸ ਉਮਰ 'ਚ ਆ ਕੇ।
ਪਹਿਲਾਂ ਖੇਤੀ ਕਰਦੇ ਸੀਗੇ, ਖੇਤੀ 'ਚ ਵੀ ਕਦੇ ਉਹ ਨਹੀਂ ਸੀ, ਅਤੇ ਖੇਤੀ 'ਚ ਘਰਾੜੀ ਘਰੂੜੀ ਚਲਾਉਂਦੇ ਸੀਗੇ, ਗੰਨੇ ਦਾ ਰਸ ਕੱਢ ਕੇ ਗੁੜ ਬਣਾਉਂਦੇ ਸੀ।
ਤਾਂ ਪਹਿਲੇ ਤੁਸੀਂ ਖੇਤੀ ਕਰਦੇ ਸੀ ਤੇ ਹੁਣ ਤੁਸੀਂ ਖਾਣਾ, ਮਤਲਬ ਸ਼ੁਰੂ ਤੋਂ ਹੀ ਤੁਸੀਂ ਖਾਣੇ ਦੇ ਨਾਲ ਹੀ ਜੁੜੇ ਹੋਏ ਹੋ।
ਹਾਂਜੀ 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 ਕਣਕਾਂ ਬੀਜਦੇ ਸੀ, ਮੱਕੀ ਬੀਜਦੇ ਸੀ, ਅਤੇ ਉਸ ਤੋਂ ਬਾਅਦ ਹੁਣ ਜਿਵੇਂ ਜਿਵੇਂ ਕੰਮ ਦਾ ਟਰੈਂਡ ਬਦਲਦਾ ਗਿਆ, ਇਹ ਕੰਮ ਸ਼ੁਰੂ ਕਰ ਲਿਆ ਸੀ।
ਹਾਂਜੀ। ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਲੁਧਿਆਣੇ ਦੀ ਇੱਕ ਇੱਦਾਂ ਦੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੋਂ ਕਿ Canada ਤੋਂ ਸਪੈਸ਼ਲ ਬਾਪੂ ਜੀ ਆਏ ਨੇ ਤੇ ਪੰਜਾਬ ਦਾ ਸਪੈਸ਼ਲ ਖਾਣਾ ਜੋ ਕਿ ਅ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਹੈ, ਉਹ ਖਵਾ ਰਹੇ ਨੇ। ਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਉਹਨਾਂ ਦੀ ਸਟੋਰੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਹੈਗੀ ਅਠਾਹਠ ਸਾਲ ਦੀ।
ਅਠਾਹਠ ਸਾਲ।
ਹਾਂਜੀ।
ਅੱਛਾ, ਇਹ ਤੁਸੀਂ ਸੈਟਅਪ ਕਦੋਂ ਸਟਾਰਟ ਕੀਤਾ?
ਮੈਂ ਦਰਅਸਲ Canada ਗਿਆ ਸੀ ਪਿੱਛੇ, ਮੈਂ ਉੱਥੇ ਦੇਖਿਆ ਵੀ ਇਹਦਾ ਫੂਡ ਦਾ ਕੰਮ ਕਾਫੀ ਉਹ ਹੈ ਬੈਨ 'ਚ, ਅਤੇ ਉਹ ਸੋਚ ਕੇ ਫਿਰ ਮੈਂ ਇੱਥੇ ਇਹ ਮੇਰਾ ਮਨ ਕਰਿਆ ਵੀ ਕਿਉਂ ਨਾ ਆਪਾਂ ਆਪਣੇ ਪੰਜਾਬ 'ਚ ਲਾਈਏ, ਇਸ ਕਰਕੇ ਫਿਰ।
ਹਾਂਜੀ ਹਾਂਜੀ। ਪੰਜਾਬ ਤੇ ਪੰਜਾਬੀਆਂ ਨੂੰ ਪੰਜਾਬੀ ਖਾਣਾ ਖਵਾਇਆ ਜਾਏ।
ਹਾਂਜੀ ਹਾਂਜੀ, ਸਾਰਿਆਂ ਨੂੰ ਸਾਫ ਸੁਥਰਾ, ਅਤੇ ਅਸੀਂ ਹਰੇਕ ਚੀਜ਼ ਦੇਸੀ ਘਿਓ ਨਾਲ ਉਹ ਕਰਦੇ ਹਾਂ। ਸਾਗ ਹੋ ਗਿਆ, ਮੱਕੀ ਦੀ ਰੋਟੀ ਹੋ ਗਈ, ਰਾਜਮਾਂਹ ਹੋ ਗਏ, ਚੌਲ ਹੋ ਗਏ ਅਤੇ ਵਧੀਆ ਕੜ੍ਹੀ ਚੌਲ ਹੋ ਗਏ, ਅਤੇ ਵਧੀਆ ਤਰੀਕੇ ਨਾਲ।
ਤੇ ਅ, ਸਰ ਤੁਹਾਡੇ ਕੋਲ ਸਿਰਫ ਇਹੀ ਹੈ ਜਾਂ ਹੋਰ ਕੁਝ ਵੀ ਹੈਗਾ?
ਜਿਹੜਾ ਬਣਾ ਰਿਹਾ ਜੀ, ਹਾਂ, ਇੱਕ ਰਾਜਮਾਂਹ ਚੌਲ ਹੈ, ਕੜ੍ਹੀ ਚੌਲ ਹੈ ਅਤੇ ਆਲੂ ਵਾਲਾ ਪਰੌਂਠਾ ਹੈ ਅਤੇ ਮੱਕੀ ਦੀ ਰੋਟੀ ਸਾਗ ਹੈ।
ਹਾਂਜੀ, ਕੀ ਕੀ ਹੈ? ਹਾਂਜੀ। ਮੱਕੀ ਦੀ ਰੋਟੀ ਤੇ ਸਾਗ ਤੇ ਨਾਲ ਦੇਸੀ ਘਿਓ ਦੇ ਨਾਲ ਸਰਵ ਕਰ ਰਹੇ ਹੋ, ਮਤਲਬ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ।
ਹਾਂਜੀ ਹਾਂਜੀ, ਦੇਸੀ ਘਿਓ ਨਾਲ। ਨਹੀਂ ਨਹੀਂ,
ਅੱਛਾ, ਇਹ ਦੱਸੋ ਕਿ ਤੁਸੀਂ ਪਿਛਲੇ ਸਾਲ Canada ਗਏ ਸੀ ਜਾਂ ਉਸ ਤੋਂ ਪਹਿਲੇ ਵੀ?
ਉਹ ਉਸ ਤੋਂ ਪਹਿਲਾਂ ਗਿਆ ਸੀ, ਪਿਛਲੇ ਸਾਲ ਤੋਂ ਪਿਛਲੇ ਸਾਲ ਤੋਂ ਮੈਨੂੰ ਦੋ ਸਾਲ ਹੋ ਗਏ ਵਾਪਸ ਆਏ ਨੂੰ, ਅਤੇ
ਓਕੇ।
ਤੇ ਉੱਥੇ ਕੀ ਕਰ ਰਹੇ ਸੀਗੇ?
ਉੱਥੇ ਵੀ ਮੇਰੇ ਸਾਡੇ ਰਿਲੇਟਿਵ ਆ, ਉਹਨਾਂ ਦਾ ਇਹਦੇ ਫੂਡ ਦਾ ਹੀ ਕੰਮ ਸੀਗਾ।
ਓਕੇ।
ਹਾਂਜੀ, ਅਤੇ ਉੱਥੇ ਮੈਂ ਫਿਰ ਉੱਥੋਂ ਹੀ ਇਹ ਕੰਟੈਕਟ ਲਿਆਂਦਾ ਵੀ ਕਿਉਂ ਨਾ ਇਹ ਕੰਮ ਕੀਤਾ ਜਾਵੇ।
ਤੇ ਤੁਸੀਂ ਸਵੇਰੇ ਸਵੇਰੇ ਅ, ਸਮਾਨ ਕਿੱਥੇ ਕਾਰ ਤੇ ਲੈ ਕੇ ਆਉਂਦੇ ਹੋ?
ਇਹ ਹਾਂਜੀ, ਕਾਰ 'ਚ ਲੱਗੇ ਹੁੰਦੇ।
ਕਾਰ ਤੇ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ।
ਤੇ ਅ, ਸਮਾਨ ਤਿਆਰ ਕੌਣ ਕਰਦਾ?
ਘਰ ਘਰੋਂ ਤਿਆਰ ਕਰਦੇ ਹਾਂ ਜੀ, ਰੱਖੇ ਹੋਏ ਲੇਡੀ ਸਾਡੇ, ਮਤਲਬ ਤੁਹਾਡੇ ਆਂਟੀ ਹੁਣੀ, ਅਤੇ ਇਹ ਕਰਾਉਂਦੇ ਆ।
ਤੇ ਥਕਾਵਟ ਨਹੀਂ ਹੋ ਜਾਂਦੀ ਇਸ ਉਮਰ 'ਚ ਕੰਮ ਕਰਦੇ?
ਨਹੀਂ, ਥਕਾਵਟ ਮੈਨੂੰ ਤਾਂ ਕੋਈ ਨਹੀਂ ਹੁੰਦੀ, ਸਾਨੂੰ ਤਾਂ ਸਮ ਕੇ ਹੌਸਲਾ ਹੁੰਦਾ ਜਿੰਨਾ ਕੰਮ ਵੱਧ ਤੋਂ ਵੱਧ ਹੋਵੇ ਅਤੇ ਕੋਈ ਉਹ ਥਕਾਵਟ ਨਹੀਂ ਹੁੰਦੀ।
ਅ, ਕਈ ਅਸੀਂ ਦੇਖਦੇ ਹਾਂ ਨਾ ਕਿ ਥੱਕ ਜਾਂਦੇ ਆ ਤੇ ਕੰਮ ਹੀ ਨਹੀਂ ਕਰਦੇ ਹੈਗੇ ਇਸ ਉਮਰ 'ਚ ਆ ਕੇ।
ਨਹੀਂ ਨਹੀਂ, ਮੇਰੇ ਹਾਂਜੀ ਹਾਂਜੀ ਹਾਂਜੀ।
ਪੈਸ਼ਨ ਹੈ ਪੂਰਾ, ਸ਼ੌਂਕ ਹੈਗਾ ਕਿ ਹਾਂ ਕਰਨਾ ਹੈ।
ਪਹਿਲਾਂ ਖੇਤੀ ਕਰਦੇ ਸੀਗੇ, ਖੇਤੀ 'ਚ ਵੀ ਕਦੇ ਉਹ ਨਹੀਂ ਸੀ, ਅਤੇ ਖੇਤੀ 'ਚ ਘਲਾੜੀ ਘਲੂੜੀ ਚਲਾਉਂਦੇ ਸੀਗੇ, ਗੰਨੇ ਦਾ ਰਸ ਕੱਢ ਕੇ ਗੁੜ ਬਣਾਉਂਦੇ ਸੀ। ਅਤੇ ਹੁਣ ਇਹ ਤਾਂ ਕੰਮ ਮੈਨੂੰ ਕੋਈ ਖਾਸ ਨਹੀਂ ਲੱਗਦਾ ਹੈਗਾ। ਨਾਲੇ ਦੋ ਮੈਂ ਆਪਣੇ ਮੁਲਾਜ਼ਮ ਰੱਖੇ ਹੋਏ ਆ, ਇਹ ਮੇਰੀ ਹੈਲਪ ਕਰਦੇ ਆ ਪੂਰੀ।
ਅੱਛਾ, ਮਤਲਬ ਪਹਿਲੇ ਤੁਸੀਂ ਖੇਤੀ ਕਰਦੇ ਸੀ ਤੇ ਹੁਣ ਤੁਸੀਂ ਖਾਣਾ, ਮਤਲਬ ਸ਼ੁਰੂ ਤੋਂ ਹੀ ਤੁਸੀਂ ਖਾਣੇ ਦੇ ਨਾਲ ਹੀ ਜੁੜੇ ਹੋਏ ਹੋ।
ਹਾਂਜੀ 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 ਹਾਂਜੀ। ਪਹਿਲਾਂ ਕਣਕਾਂ ਬੀਜਦੇ ਸੀ, ਮੱਕੀ ਬੀਜਦੇ ਸੀ, ਅਤੇ ਉਸ ਤੋਂ ਬਾਅਦ ਹੁਣ ਜਿਵੇਂ ਜਿਵੇਂ ਕੰਮ ਦਾ ਟਰੈਂਡ ਬਦਲਦਾ ਗਿਆ, ਇਹ ਕੰਮ ਸ਼ੁਰੂ ਕਰ ਲਿਆ ਸੀ।
ਹਾਂਜੀ। ਇਹ ਕੰਮ ਸ਼ੁਰੂ ਕਰ ਲਿਆ।
ਹਾਂਜੀ
ਮਤਲਬ ਅ, ਲੋਕਾਂ ਨੂੰ ਵੀ ਖ- ਖੁਦ ਵੀ ਤੁਸੀਂ ਇਤਿਹਾਸ ਨਾਲ ਜੁੜੇ ਹੋ ਤੇ ਲੋਕਾਂ ਨੂੰ ਵੀ।
ਹਾਂਜੀ। ਲੋਕ ਬਹੁਤ ਸਿਫਤ ਕਰਦੇ ਆ, ਬਹੁਤ ਵਧੀਆ ਅੱਛਾ ਖਾਣਾ ਬਣਾ ਕਰਾ ਕੇ ਤਿਆਰ ਕਰਕੇ ਦਿੰਦੇ ਹਾਂ।
ਤੇ ਕੁਝ ਖਾਸ ਵੀ ਪਾਉਂਦੇ ਹੋ ਜਾਂ ਕਿਵੇਂ?
ਅਤੇ ਖਾਸ ਤਾਂ ਅਸੀਂ ਮੱਕੀ ਦੀ ਰੋਟੀ ਅਤੇ ਸਾਗ ਆ ਸਾਡਾ ਜ਼ਿਆਦਾ ਫੇਮਸ।
ਫੇਮਸ ਹੈ ਤੇ ਲੋਕੀ ਪਸੰਦ ਕਰਦੇ ਆ?
ਹਾਂਜੀ, ਲੋਕ ਬਹੁਤ ਪਸੰਦ ਕਰਦੇ ਨੇ ਸਾਗ ਪਰੌਂਠਾ ਜੀ, ਲਾਹੌਰੀ ਪਰੌਂਠਾ ਹੁਣ ਸੀਗਾ, ਸਾਗ ਪਰੌਂਠਾ ਵੀ ਅਸੀਂ ਉਹ ਕਰਦੇ ਹਾਂ, ਅਤੇ ਆਲੂ ਵਾਲਾ ਪਰੌਂਠਾ।
ਬਹੁਤ ਪਸੰਦ ਕਰਦੇ ਆ।
ਹਾਂਜੀ ਹਾਂਜੀ।
ਤੇ ਲਾਹੌਰੀ ਪਰੌਂਠਾ ਵੀ ਤੁਸੀਂ ਕਹਿ ਰਹੇ ਹੋ?
ਲਾਹੌਰੀ ਪਰੌਂਠਾ ਆਲੂ ਵਾਲਾ, ਮਤਲਬ ਸਾਗ ਅਤੇ ਪਰੌਂਠਾ ਮੱਖਣ ਨਾਲ।
ਮੱਖਣ ਦੇ ਨਾਲ।
ਹਾਂਜੀ ਹਾਂਜੀ।
ਤੇ ਲਾਹੌਰੀ ਪਰੌਂਠੇ 'ਚ ਖਾਸ ਕੀ ਹੁੰਦਾ?
ਲਾਹੌਰੀ ਪਰੌਂਠੇ 'ਚ ਇਹ ਹੁੰਦਾ ਜੀ, ਗੋਭੀ ਗੋਭੀ ਵਾਲਾ ਹੁੰਦਾ ਜੀ, ਗੋਭੀ ਵਾਲੇ ਦੇ ਉੱਪਰ ਸਾਗ ਹੁੰਦਾ, ਸਾਗ ਦੇ ਵਿੱਚ ਉੱਪਰ ਮੱਖਣ ਹੁੰਦਾ। ਜਿਵੇਂ ਮਤਲਬ ਆਮ ਤਾਂ ਪਲੇਟ 'ਚ ਪਾ ਕੇ ਸਾਗ ਖਾਂਦੇ ਹਾਂ ਆਪਾਂ, ਉਹ ਪਰੌਂਠੇ ਦੇ ਉੱਪਰ ਸਾਗ ਪਾ ਕੇ ਉਹਦੇ ਉੱਪਰ ਮੱਖਣ ਪਾ ਕੇ ਤਾਂ ਕਰਕੇ ਖਾਈਦਾ। ਹਾਂਜੀ ਹਾਂਜੀ
ਅੱਛਾ, ਤੇ ਕੈ- Canada ਤੋਂ ਆਏ ਤੁਹਾਨੂੰ ਇੱਥੇ ਦੋ ਸਾਲ ਹੋ ਗਏ ਹੈ?
ਹਾਂਜੀ। ਦੋ ਸਾਲ ਹੋ ਗਏ। ਪਹਿਲਾਂ ਪਹਿਲਾਂ ਵੀ ਇੱਥੇ ਸੀ ਮੈਂ, ਕੈਨੇਡਾ ਦਾ ਦੋ ਕੁ ਸਾਲ ਹੀ ਲਾਇਆ ਜੀ। ਹਾਂਜੀ।
ਤੇ ਇਹ ਸਟਾਲ ਲਗਾਉਂਦੇ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਏ ਦੋ ਸਾਲ ਹੋ ਗਏ ਮੈਨੂੰ।
ਦੋ ਸਾਲ ਹੋ ਗਏ ਆ।
ਹਾਂਜੀ।
ਤੇ ਹਜੇ ਤੱਕ ਕਿੱਦਾਂ ਦਾ ਰਿਸਪੌਂਸ ਆ ਰਿਹਾ?
ਬਹੁਤ ਵਧੀਆ ਆ ਰਿਹਾ ਜੀ, ਬਹੁਤ ਲੋਕ ਪਿਆਰ ਦਿੰਦੇ ਆ ਵੀ ਹਰੇਕ ਕਹਿੰਦਾ ਵੀ ਅਸੀਂ ਮੱਕੀ ਦੀ ਰੋਟੀ ਅਤੇ ਸਾਗ ਖਾਣਾ ਹੀ ਆ।
ਤੇ ਹਾਂਜੀ। ਤੇ ਗਰਮੀਆਂ 'ਚ ਵੀ ਇੱਧਰ ਤੁਹਾਡੀ ਸੇਲ ਹੁੰਦੀ ਹੈ?
ਹਾਂ, ਗਰਮੀਆਂ 'ਚ ਅਸੀਂ ਦੇਖਾਂਗੇ ਹੁਣ ਬਦਲਾਂਗੇ, ਜਿਵੇਂ ਗਰਮੀ ਦੇ ਹਿਸਾਬ ਨਾਲ ਉਹ ਦਾਲ ਸਬਜ਼ੀ। ਅਪ੍ਰੈਲ ਤੱਕ ਅਸੀਂ ਸਾਗ ਚਲਾਵਾਂਗੇ, ਅਪ੍ਰੈਲ ਹਾਫ ਅੱਧੀ ਮਈ ਤੱਕ।
ਤੇ ਮਤਲਬ ਘਰ ਦਾ ਦੇਸੀ ਖਾਣਾ ਹੁੰਦਾ ਕੋਈ?
ਹਾਂਜੀ ਹਾਂਜੀ। ਘਰ ਦਾ ਸਾਰਾ ਸਾਡਾ ਘਿਓ ਵੀ ਘਰ ਦਾ ਅਤੇ ਮੱਖਣ ਵੀ ਅਸੀਂ ਹਫ਼ਤੇ 'ਚ ਇੱਕ ਦੋ ਵਾਰ ਪਾਉਂਦੇ ਹਾਂ, ਲੱਸੀ ਹੋ ਗਈ। ਹਾਂਜੀ
ਤੇ ਮਤਲਬ ਸਾਰਾ ਖੁਦ ਘਰੇ ਬਣਾਉਂਦੇ ਹੋ ਕਿਉਂ?
ਹਾਂਜੀ। ਸਵੇਰੇ ਰੋਜ਼ ਤਾਜ਼ਾ ਬਣਦਾ। ਹਾਂਜੀ।
ਤੇ ਇੱਥੇ ਕਿਸ ਤੋਂ ਕਿਸ ਟਾਈਮ ਹੁੰਦੇ ਹੋ?
ਇੱਥੇ ਅਸੀਂ ਬਾਰਾਂ ਤੋਂ ਪੰਜ।
ਬਾਰਾਂ ਤੋਂ ਪੰਜ ਹੁੰਦੇ ਹੋ।
ਹਾਂਜੀ ਹਾਂਜੀ।
ਤੇ ਇਹ ਅਗਰ ਲੋਕੇਸ਼ਨ ਸਾਡੀ ਆਡੀਅੰਸ ਨੇ ਆਉਣਾ ਹੋਵੇ?
ਇਹ ਹੈਗਾ ਜੀ ਲੋਧੀ ਕਲੱਬ ਰੋਡ, ਅਤੇ ਜੇ ਬਲੋਕ।
ਜੇ ਬਲੋਕ ਉੱਥੇ ਨੇ।
ਹਾਂਜੀ ਹਾਂਜੀ, ਜੱਟ ਸੌਦਾ ਸਾਡੇ ਇਹਦਾ ਸ਼ੋਪ ਦਾ ਨਾਂ ਹੈ ਜੱਟ ਸੌਦਾ।
ਅੱਛਾ, ਕੀ ਸੋਚ ਕੇ ਨਾਮ ਰੱਖਿਆ ਸੀਗਾ?
ਅਸੀਂ ਜ਼ਿਮੀਂਦਾਰ ਉਹਦੇ ਪਰਿਵਾਰਾਂ ਨਾਲ ਸੰਬੰਧਿਤ ਹੋ ਹੋਣ ਕਰਕੇ ਅਤੇ ਜ- ਜੱਟ ਹੋਣ ਕਰਕੇ ਅਸੀਂ ਆਪਣਾ ਨਾਂ ਜੱਟ ਸੌਦਾ।
ਆਪਣੇ ਤੇ ਹੀ ਰੱਖ।
ਹਾਂਜੀ ਹਾਂਜੀ।
ਅੱਛਾ, ਤੇ ਕਿੰਨੀ ਕੁ ਸੇਲ ਹੋ ਜਾਂਦੀ ਹੈ ਜੇ ਗੱਲ ਕੀਤੀ ਜਾਵੇ ਇਸਦੀ?
ਹੋ ਜਾਂਦੀ ਆ ਵਧੀਆ ਗੁਜ਼ਾਰੇ ਜੋਗੀ।
ਗੁਜ਼ਾਰੇ ਜੋਗੀ ਹੋ ਜਾਂਦੀ ਹੈ।
ਹਾਂਜੀ, ਬਹੁਤ ਵਧੀਆ ਸੌ ਚਲੋ ਇਹਨਾਂ ਦੀਆਂ ਤਨਖਾਹਾਂ ਵੀ ਨਿਕਲਦੀਆਂ ਨੇ ਅਤੇ ਸਾਡਾ ਵੀ ਮਤਲਬ ਵੀ ਮਤਲਬ ਕੋਈ ਲੋਸ ਵਾਲਾ ਨਹੀਂ। ਇੱਕ ਲੋਕਾਂ ਦਾ ਪਿਆਰ ਬਹੁਤ ਮਿਲਦਾ ਜਦ ਵਧੀਆ ਚੀਜ਼ ਬਣਾ ਕੇ ਦਿੰਦੇ ਹਾਂ।
ਤੇ Canada ਤੋਂ ਵਾਪਿਸ ਆਉਣ ਦਾ ਕਾਰਨ ਕੀ ਸੀਗਾ?
ਮੈਨੂੰ ਕੈਨੇਡਾ ਚੰਗਾ ਨਹੀਂ ਲੱਗਿਆ।
ਇੱਦਾਂ ਕਿਉਂ? ਲਾਈਕ ਆਪਣੀ ਦੇਖਿਆ ਜਾਵੇ ਤਾਂ ਅੱਜ ਦੀ ਯੂਥ ਸਾਰੀ Canada ਜਾ ਰਹੀ ਹੈ।
ਉਹ ਪਤਾ ਨਹੀਂ, ਉਹ ਵੀ ਬ- ਐਸੇ ਐਡੇ ਸੁਖੀ ਨਹੀਂ ਹੈਗੇ। ਅਤੇ ਜੇ ਆਪਾਂ ਕਹੀਏ ਉਹਨਾਂ ਨੂੰ, ਹੁਣ ਉਹਨਾਂ ਦੇ ਹਾਲਾਤ ਦੇਖ ਲਓ। ਆਪਾਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਹੀ ਹੈ ਵੀ ਉੱਥੇ ਬੱਚਿਆਂ ਦਾ ਕੀ ਹਾਲ ਹੈ, ਕੰਮ ਨਹੀਂ ਮਿਲਦਾ। ਉਹਦੇ ਨਾਲ ਤਾਂ ਮੈਂ ਕਹਿੰਦਾ ਇੱਥੇ ਆਉਣਾ, ਮੈਂ ਤਿੰਨ ਚਾਰ ਬੰਦਿਆਂ ਨੂੰ ਕੰਮ ਦਿੱਤਾ, ਦੋ ਮੇਰੇ ਘਰ ਰੱਖੇ ਹੋਏ, ਦੋ ਇਹ ਹੈ। ਅਤੇ
ਤੇ ਮਤਲਬ ਉੱਧਰ ਬੇਰਾ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੋ ਗਈ। ਅੱਗੇ ਦਾ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਤਾਂ ਠੀਕ ਸੀ ਅਤੇ ਹੁਣ ਤਾਂ ਬੜਾ ਬੁਰਾ ਹਾਲ ਹੈ।
ਬਹੁਤ ਜ਼ਿਆਦਾ। ਤੇ ਮਤਲਬ Canada ਨਾਲੋਂ ਇੰਡੀਆ ਬਹੁਤ ਵਧੀਆ।
ਮੈਂ ਕਹਿੰਦਾ ਸੌ ਪਰਸੈਂਟ ਵਧੀਆ, ਸੌ ਦਾ ਵੀ ਡੇਢ ਸੌ ਕਹੂੰ ਮੈਂ ਤਾਂ।
ਬਹੁਤ ਜ਼ਿਆਦਾ ਵਧੀਆ ਹੈ।
ਹਾਂ, ਆਪਣਾ ਮੁਲਕ ਹੈ, ਇੱਥੇ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ। ਉੱਥੇ ਇੱਕ ਬੰਦਾ, ਦਸ ਬੰਦੇ ਇੱਕ ਬੰਦੇ ਨੂੰ ਰੋਟੀ ਨਹੀਂ ਖਿਲਾ ਸਕਦੇ, ਇੱਥੇ ਦਸ ਬੰਦਿਆਂ ਨੂੰ ਇੱਕ ਇਕੱਲਾ ਬੰਦਾ ਰੋਟੀ ਖਿਲਾ ਸਕਦਾ।
ਪਰ ਦੇਖਿਆ ਜਾਂਦਾ ਹੈ ਕਿ ਅ, ਅੱਜ ਦੀ ਯੂਥ ਜਿਹੜੀ ਹੈ ਫਿਰ ਵੀ ਅ, Canada ਜਾ
ਹਾਂ, ਪਤਾ ਨਹੀਂ ਕੀ ਉਹਨਾਂ ਨੂੰ, ਬਹੁਤ ਨੂੰ ਮੈਂ ਸਮਝਾਉਂਦਾ ਵੀ ਉੱਥੇ ਕੰਮ ਨਹੀਂ ਮਿਲਦਾ। ਬਹੁਤ ਸਾਡੇ ਰਿਸ਼ਤੇਦਾਰ ਵੀ ਹੈ, ਮੈਂ ਉਹਨਾਂ ਨੂੰ ਵੀ ਬਹੁਤ ਵਾਰ ਕਿਹਾ ਵੀ ਉੱਥੇ ਕੰਮ ਨਹੀਂ ਮਿਲਦਾ, ਕੀ ਕਰੋਗੇ? ਉਹਨਾਂ ਦੇ ਪਤਾ ਨਹੀਂ ਜਿੰਨਾ ਚਿਰ ਧੱਕੇ ਖਾ ਕੇ ਮਤਲਬ ਭੂਤ ਸਵਾਰ ਹੈ, ਉਹ ਬਾਅਦ 'ਚ ਮੁੜਦੇ ਆ ਜਦ ਸਾਰਾ ਕੁਛ ਪੈਸੇ ਵੀ ਲੱਗ ਜਾਂਦੇ ਆ, ਮਾਂ ਬਾਪ ਤੋਂ ਵੀ ਆ ਕੇ ਵੀ ਕੁਛ ਕਰਨ ਜੋਗੇ ਨਹੀਂ ਰਹਿੰਦੇ। ਅਤੇ ਉਹਨਾਂ ਬੱਚਿਆਂ ਵਾਸਤੇ ਮੈਂ
ਤੇ ਜਿਹੜੀ ਅੱਜ ਦੀ ਯੂਥ ਬਾਹਰ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹੂੰ ਵੀ ਇੱਥੇ ਆਪਣੇ ਇੰਡੀਆ 'ਚ ਕੰਮ ਕਿੱਥੇ ਘੱਟ ਹੈ ਜੀ। ਪੰਜਾਬ 'ਚ ਵੀ ਪੰਜਾਬ ਸਟੇਟ ਵਧੀਆ ਉਹ ਹੈ, ਪੰਜਾਬ 'ਚ ਵੀ, ਇੰਡੀਆ 'ਚ ਵੀ ਸਾਰੇ ਵੀ। ਮੈਂ ਤਾਂ ਇਹੀ ਸੁਝਾਅ ਦਿੰਦਾ ਵੀ ਆਪਣਾ ਕੰਮ ਕਰੋ। ਹਾਂਜੀ।
ਤੇ ਤੁਹਾਡਾ ਇੰਡੀਆ ਦਿਲ ਲੱਗ ਗਿਆ ਹੁਣ ਪੰਜਾਬ 'ਚ ਖਾਸ ਕਰਕੇ?
ਮੈਂ ਕਹਿੰਦਾ ਜੀ ਅਸੀਂ ਤਾਂ ਸ਼ੁਰੂ ਤੋਂ ਹੀ ਇੱਥੇ। ਹਾਂਜੀ।
ਮਤਲਬ ਆਪਣੀ ਜ਼ਮੀਨ ਨਾਲ ਹਜੇ ਵੀ ਤੁਹਾਨੂੰ ਪਿਆਰ ਹੈਗਾ।
ਅਤੇ ਹਾਂਜੀ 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 ਹਾਂਜੀ, ਖੇਤੀ ਨਾਲ ਪਿਆਰ ਹੈ ਜੀ। ਚਲੋ ਹੁਣ ਅਸੀਂ ਖੇਤੀ ਨਹੀਂ ਕਰਦੇ ਇੱਥੇ ਥੋੜ੍ਹਾ ਜਿਹਾ ਉਹਦੇ ਕਰਕੇ ਵੀ ਅਸੀਂ ਵਧੀਆ ਆਪਣਾ ਦੁਕਾਨਦਾਰੀ ਚਲਾ ਲਈ। ਹਾਂਜੀ।
ਤੁਹਾਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਵੀ ਇੱਦਾਂ ਦਾ ਅ, ਸਵਾਦਿਸ਼ਟ ਤੇ ਘਰ ਦਾ ਬਣਿਆ ਹੋਇਆ ਖਾਣਾ ਖਾਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ ਤੇ ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।